ਲੇ ਪਸਾਈ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਨੂੰ ਮਰਦਿਤ ਸ਼ਾਲ ਨਗਰ ਕੀਤਾ ਸਜਾਇਆ ਗਿਆ ਇਸ ਨਗਰ ਦੀ ਜਨਤਾ ਨੇ ਖਾਤੀਆਂ ਸਮੇਤ ਗੁਰੂ ਮਹਾਰਾਜ ਦਾ ਉਹ ਆਸਰਾ ਸ਼ੀਰਧਾ ਪ੍ਰਾਪਤ ਕਰਨ ਲਈ ਇਕੱਠੇ ਹੋ ਸੀ ਇਸ ਮੌਕੇ ਤੇ ਮਹਿਸੂਸ ਆ ਸਾਡੇ ਸਭ ਨੂੰ ਆਪਣੇ ਵੱਲੋਂ ਔਰ ਆਪਣੇ ਨਾਲ ਇਹ ਗੁਰੂ ਮਹਾਰਾਜ ਜੀ ਜੋ ਸਾਨੂੰ ਦੇ ਦਿੱਤੇ ਆ ਕਰੋ ਕੰਨ ਸਕੋ ਪੂਰਾ ਉਤਸ਼ਾਹ ਚੜ ਕੇ ਆਪਣਾ ਜੀਵਨ ਬਤੀਤ ਕਰੀਏ ਤਾਂ ਜੋ ਆਪ ਆਪਣਾ ਜੀਵਨ ਸਫਲ ਬਣਾ ਸਕੀਏ ਤੋਂ ਮੈਂ ਦੁਆਰ ਫਿਰ ਤੁਹਾਨੂੰ ਸਾਥ ਸੰਗਤ ਨੂੰ ਪਹਿਲੇ ਪਾਸੇ ਹੀ ਜੀ ਗੁਜ਼ਾਰ ਦੇ ਲਈ ਆਗਮਨ ਦੀ ਲੱਖ ਲੱਖ ਧੰਨ ਧੋਣ ਵਾਰ ਕੋ ਵਧਾਈ ਦਿੰਦਾ ਥੈਂਕ ਯੂ ਦਿੱਲੀ ਸਿਟੀ ਚੈਨਲ ਤੇ ਪੰਜਾਬ ਸਰਟਰ ਟੀਵੀ ਦੇ ਸਾਰੇ ਪਿਆਰ ਭਰੀ ਸੁਣਦਿਆਂ ਨੂੰ ਰੋਟਰੀ ਕਲੱਬ ਮੰਗਾ ਗ੍ਰੀਨ ਦੀ ਇਹ ਸਮੁੱਚੀ ਟੀਮ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸ਼ਿਰੂ ਨਾਮ ਦੇ ਪਾਸ਼ਾ ਜੀ ਦਾ 556 ਇਹ ਜਿਹੜਾ ਗੁਰਪੁਰਗਾ ਉਹ ਸਮੁੱਚੇ ਸੰਸਾਰ ਦੇ ਵਿੱਚ ਲਾਇਆ ਜਾ ਰਿਹਾ ਉਸ ਦੇ ਸਦਕਾ ਵਿੱਚ ਇਹ ਨਗਰ ਕੀਰਤਨ ਦਾ ਜੀ ਸਵਾਗਤ ਦੋਦਾ ਚੰਗਮ ਸਾਹਿਬ ਤੋਂ ਇਹ ਮੰਦਵਈਆ ਵੀ ਸ਼ੁਰੂ ਹੋ ਰਿਹਾ ਜਿਸ ਦੇ ਸਵਾਗਤ ਦੇ ਲਈ ਲੋਟਰੀ ਕਲੱਬ ਬੰਗਾ ਗ੍ਰੀਨ ਵੱਲੋਂ ਤੇ ਅਸੀਂ ਇੱਥੇ ਬਿਸਕੁਟ ਤੇ ਇਹ ਆਪਣੇ ਲੰਕੀਨ ਭੁਜਿਆ ਵਾਦਾਨੇ ਦਾ ਜਿਹੜਾ ਮਤਲਬ ਸੰਕਤਾਲੇ ਨਗਰ ਕੀਤੇ ਦੇ ਨਾਲ ਜਿਹੜੇ ਆ ਰਹੇ ਨੇ ਉਹਨਾਂ ਦੇ ਸਵਾਗਤ ਲਈ ਉਹਨਾਂ ਲਈ ਇੱਕ ਰਫਰੈਸ਼ਮੈਂਟ ਦਾ ਪ੍ਰਬੰਧ ਕੀਤਾ ਗਿਆ ਜਿੱਤੇ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਨਾਮ ਜੱਪੋ ਵੰਡ ਜੱਪੋ ਕਿਰਤ ਕਮ ਦਾ ਸੰਕੇਹ ਦਿੱਤਾ ਉੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਸਫਰ ਦੌਰਾਨ ਜਿਹੜਾ ਕਿ 4.5200 ਕਿਲੋਮੀਟਰ ਉਹਨਾਂ ਨੇ ਪੈਦਲ ਯਾਤਰਾ ਕੀਤੀ ਆ ਦਾਵਤ ਖੰਧਾਰ ਦਾ ਕੀਤੀ ਆ ਤੇ ਇੱਕੋ ਹੀ ਸੁਨੇਹਾ ਦਿੰਦਾ ਕਈ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਛੁਡਿਆ ਤੇ ਸੱਚ ਦਾ ਸੁਨੇਹਾ ਦਿੱਤਾ ਤੇ ਮੌਕੇ ਦੇ ਹਾਕਮਾਂ ਨੂੰ ਵੀ ਬੰਗਾਰਿਆ ਬਈ ਜਿਹੜੀ ਆ ਵੀ ਤੁਸੀਂ ਹੱਥ ਜਿਹੜਾ ਜ਼ੁਲਮ ਕਰਦੇ ਆ ਲੋਕਾਂ ਤੇ ਅਧਿਆਚਾਰ ਕਰਦੇ ਆ ਉਹਨਾਂ ਤੇ ਸਾਵਧਾਨ ਰਹੋ ਤੇ ਸਾਨੂੰ ਇਹ ਸਮੁੱਚੇ ਜਿਹੜਾ ਮਤਲਬ ਹੈ ਆ ਵੀ ਅੱਜ ਦੇ ਅੱਜ ਦੇ ਸਮੇਂ ਦੇ ਵਿੱਚ ਸਮੁੱਚੇ ਜਿਹੜੇ ਸੰਸਾਰ ਵੱਸੇ ਆ ਉਹਨਾਂ ਦੇ ਇਸ ਮੈਸੇਜ ਨੂੰ ਆਪਣੇ ਆਪਣੇ ਜੀਵਨ ਤੇ ਅਪਣਾਣਾ ਚਾਹੀਦਾ ਜਿੱਥੇ ਵੀ ਕਿਤੇ ਕੋ ਅਤਿਆਚਾਰ ਹੁੰਦਾ ਜਿੱਥੇ ਕੋਈ ਝੂਠ ਦਾ ਪਸਾਰਾ ਹੁੰਦਾ ਕਿ ਉੱਥੇ ਤੁਹਾਨੂੰ ਆਵਾਜ਼ ਜਿਹੜੀ ਬੁਲੰਦ ਕਰਨੀ ਚਾਹੀਦੀ ਆ ਤੇ ਤਾਂ ਕਿ ਉਹ ਲਾਲਕ ਸਾਹਿਬ ਜੀ ਦੀ ਇਹ ਸੱਚੀ ਨੇਕੀ ਸੋਚ ਦਾ ਅਸੀਂ ਸਭ ਨਾਲ ਕਰ ਸਕੀਏ ਲੋਟਰੀ ਕਲੱਬ ਬੰਗਾ ਦੀਨ ਜਿਹੜਾ ਆ ਉਹ ਗੁਲਾਮ ਗੁਰਨੰਦ ਦੇ ਪਾਚਾ ਜੀ ਦੀ ਇਹ ਸੋਚ ਦਾ ਸਰਕਾਰ ਕਰਦਾ ਹੋਇਆ ਲੋੜ ਪਤਾਂ ਦੀ ਮਦਦ ਕਰ ਰਹੇ ਆ ਤੇ ਮਤਲਬ ਇਹ ਆ ਕਿ ਜਿੱਥੇ ਵੀ ਕਿਤੇ ਸਮਾਜ ਦੇ ਵਿੱਚ ਕੋ ਨਿਧਾਰ ਆ ਰਿਹਾ ਕੋ ਨਸ਼ਿਆਂ ਦੇ ਖਿਲਾਫ ਜਿਹੜੀ ਕੋਈ ਮਤਲਬ ਮਹਮਦੇ ਵਿੱਚ ਯੋਗਦਾਨ ਪਾ ਰਹੇ ਆ ਜਿੱਥੇ ਪਾਣੀ ਵੀ ਅਜਿ ਕਿਸੇ ਸੰਸਥਾ ਨੇ ਪਛਾਣਿਆ ਪਬਲਿਕ ਪਾਣੀ ਕਿਸਾਨਾਂ ਦਾ ਖਾਤਾ ਦਾ ਜਿੱਥੇ ਅੱਜ ਪਾਣੀ ਦਾ ਬੜਾ ਸੈਂਕੜਾ ਉੱਤੇ ਲੋਕਾਂ ਨੂੰ ਮਿਹਨਤ ਕਰਨ ਦੇ ਲਈ ਆਪਣਾ ਵੱਡਾ ਯੋਗਦਾਨ ਪਾ ਰਹੇ ਆ ਤੇ ਸਮੇਂ-ਸਮੇਂ ਤੇ ਜਿੱਦਾਂ ਕੁਦਰਤ ਦੀ ਕਰੋਪੀ ਦਾ ਸ਼ਿਕਾਰ ਖੜਾ ਦੇ ਵਿੱਚ ਲੋਕ ਪਰਵਾਹਤ ਹੋਏ ਨੇ ਉੱਥੇ ਰੋਟਰੀ ਕਲੱਬ ਪੰਗਾ ਗ੍ਰੀਨ ਤੇ ਗੁਰੂਗੋਸਪਲ ਦੋਨੋਂ ਸੀ ਦੋਨਾਂ ਦਾ ਬੈਡਫੋਰਡ ਜੁਕੇ ਦੇ ਬਦੋਂ ਸਾਂਝੇ ਸਹਿਯੋਗ ਦੇ ਨਾਲ ਅਸੀਂ ਵੱਡੇ ਪੱਧਰ ਤੇ ਮਤਲਬ ਇਹ ਆ ਵੀ ਲੋਕਾਂ ਨੂੰ ਗਾਹਤ ਕਰ ਰਹੇ ਆਂ ਔਰ ਕੰਮ ਜਾ ਵੀ ਰਹੇ ਆਂ ਤੇ ਮੈਂ ਇਹ ਸਮਝਦਾ ਕਿ ਗੁਰੂ ਸਾਹਿਬ ਦੀ ਸੋਚ ਨੂੰ ਸੱਚੀ ਦਾ ਸੱਚੀ ਜਿਹੜੀ ਆ ਮਤਲਬ ਇਹ ਉਹਨਾਂ ਦਾ ਸਰਕਾਰ ਇਹੀ ਆ ਵੀ ਸਾਨੂੰ ਲੋੜਵੰਦ ਦੀ ਮਦਦ ਕਰਨੀ ਚਾਹੀਦੀ ਆ ਤੇ ਮਤਲਬ ਇਹ ਆ ਤੇ ਦੱਬੇ ਤੇ ਕੁਝ ਨੇ ਲੋਕਾਂ ਨੂੰ ਸਮੇਂ ਦੇ ਹਾਨੀ ਬਚਾਉਣ ਦੇ ਲਈ ਯਤਨ ਕਰਦੇ ਆ ਗੁਰੂ ਸੰਗਤ ਨੂੰ ਗੁਨਾਹਗਰ ਦੇ ਜਿਹੜੇ ਗੋਲਪੜੀ ਆ ਲੱਖ ਲੱਖ ਬਤਾਈਆਂ ਹੋਰ ਕੋਈ ਸਨੇਹਾ ਸੰਗਤ ਲਈ ਬਤਾਈਏ ਠੀਕ ਹੈ ਸਭ ਤੋਂ ਪਹਿਲਾਂ ਅੱਜ ਜਿਹੜੀ ਗੁਰਪੜ੍ਹ ਦੇ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਤੇ ਹ ਲੱਖ ਲੱਖ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜੀ ਤੇ ਨੋਟਰੀ ਕਰਾ ਪੰਗਾ ਗਰੀਬ ਵੱਲੋਂ ਤੇ ਇਹੋ ਆਪਣਾ ਪ੍ਰਸ਼ਾਦ ਦੀ ਸੇਵਾ ਕੀਤੀ ਜਾ ਰਹੀ ਆ ਤੇ ਚੰਨਗੜ੍ਹ ਕੋਲ ਗੁਰਦੁਆਰਾ ਚੰਨਗੜ੍ਹ ਸਾਹਿਬ ਤੋਂ ਜੋ ਨਗਰ ਕੀਰਤਨ ਆ ਰਿਹਾ ਉਹਨਾਂ ਦੀ ਇਸ ਬਾਤ ਲਈ ਤੇ ਉਹਨਾਂ ਦੀ ਸੇਵਾ ਵਾਸਤੇ ਤੇ ਸਾਡੇ ਕੋਲੋਂ ਜੋ ਬਿਸਕਟ ਦੀ ਭੰਮੀ ਸਾਹਿਬ ਲੰਗਰ ਲਗਾਇਆ ਜਾ ਰਿਹਾ ਇਹ ਭੰਮੀ ਸਾਹਿਬ ਅਸੀਂ ਇਸ ਨੂੰ ਸਮਝਾਂਗੇ ਕਿ ਅਸੀਂ ਬਹੁਤ ਕੁਛ ਨਸੀਬਾਂ ਬਾਕੀ ਮੈਂ ਆਪਣੇ ਵੱਲੋਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਗੁਰਨਾਨਕ ਸਾਹਿਬ ਨੂੰ ਮੰਨਦੇ ਆ ਪਰ ਅਸੀਂ ਗੁਰਨਾਨਕ ਸਾਹਿਬ ਦੀ ਕਈ ਗੱਲ ਨੂੰ ਨਹੀਂ ਮੰਨਦੇ ਅਸੀਂ ਜੋ ਗੁਰਨਾਨਕ ਸਾਹਿਬ ਨੇ ਜੋ ਸਾਨੂੰ ਸਿਖਿਆ ਮਾ ਦਿੱਤੀਆਂ ਅਸੀਂ ਆ ਸਮਾਨਤਾ ਦੀ ੱੱਬੇ ਗੁਜਲੇ ਲੋਕਾਂ ਦੇ ਵੀ ਸੇਵਾ ਕਰਨ ਦੇ ਲਈ ਉਹ ਸਾਨੂੰ ਉਸ ਤੇ ਚੱਲਣਾ ਚਾਹੀਦਾ ਸਾਨੂੰ ਆਪਣੇ ਸਾਰਾ ਆਪਣੇ ਦੂਸਰੇ ਜਾਤ ਪਾਤ ਭਲਾ ਕੇ ਉੱਚੀ ਨੀਚ ਭਲਾ ਕੇ ਗਰੀਬੀ ਮੀਰੀ ਭਲਾ ਕੇ ਸਭ ਨੂੰ ਸਭ ਨੂੰ ਇੱਕ ਸਾਥ ਸਮਾਨਤਾ ਦੇ ਨਾਲ ਸਾਥ ਸਾਥ ਲੈਣਾ ਚਾਹੀਦਾ ਤੇ ਸਮਾਜ ਨੂੰ ਸਿੱਖਿਆ ਵੀ ਦੇਣੀ ਚਾਹੀਦੀ ਆ ਤੇ ਮੈਂ ਇਸ ਤੇ ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਤਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪਰਮ ਤੇ ਜਿਹੜਾ ਨਗਰ ਕੀਰਤਨ ਸਜਾਇਆ ਗਿਆ ਸਭ ਤੋਂ ਪਹਿਲਾਂ ਤਾਂ ਸਮੂਹ ਸਾਧ ਸੰਗਤ ਨੂੰ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਜੜੀ ਮੁਬਾਰਕਬਾਦ ਹੈ ਰੋਟਰੀ ਕਲੱਬ ਬੰਗਾ ਗ੍ਰੀਨ ਦੇ ਸਾਰੇ ਮੈਂਬਰ ਸਹਿਬਾਨਾਂ ਵੱਲੋਂ ਅੱਜ ਜਿਹੜੀ ਸੇਵਾ ਪ੍ਰਚਾਰ ਦੀ ਸੰਗਤ ਦੇ ਲਈ ਕੀਤੀ ਗਈ ਹੈ ਕਿਉਂਕਿ ਨਾਮ ਜਪੋ ਵੰਡ ਛਕੋ ਕੀਰਤ ਕਰੋ ਇਹ ਹੀ ਉਪਦੇਸ਼ ਹੈ ਕਿ ਜਿਹੜਾ ਸਾਂਝਾ ਉਪਦੇਸ਼ ਹੈ ਸ਼ਰੂ ਗੁਰੂ ਨਾਨਕ ਦੇਵ ਜੀ ਦਾ ਕਿ ਜੇ ਕਰਮਯੋਗੀ ਬਣੋਗੇ ਤਾਂ ਤੁਸੀਂ ਕਿਰਤ ਕਰੋਗੇ ਤਾਂ ਤੁਸੀਂ ਲੋਕਾਂ ਦੇ ਨਾਲ ਵੰਡ ਕੇ ਸ਼ਖਸਕਦੇ ਆ ਤੇ ਇੱਕ ਵਾਰੀ ਫੇਰ ਸਾਰਿਆਂ ਦੇ ਵੱਲੋਂ ਇਸ ਗੁਰਪੁਰਬ ਦੀਆਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਲੱਖ-ਲੱਖ ਵਧਾਈਆਂ ਏਟੀਸੀ ਨਿਊਜ਼ ਸਾਡੇ ਮਨਜਿੰਦਰ ਭਾਜੀ ਵੀ 78 ਚੈਨਲ ਵਾਲੇ ਸੋ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਕਿਉਂਕਿ ਤੁਹਾਡੇ ਜਿਉ ਜਿਹੜਾ ਆ ਉਹ ਸਾਰਾ ਜਿਹੜਾ ਪ੍ਰੋਗਰਾਮ ਹੈ ਉਹ ਜਨ-ਜਨ ਤੱਕ ਪਹੁੰਚਦਾ ਜਿਹੜੇ ਘਰ ਬੈਠੇ ਜਿਹੜੇ ਲੋਕ ਨੇ ਉਹ ਵੀ ਦਰਸ਼ਨ ਕਰ ਲੈਂਦੇ ਨੇ ਪਾਲਕੀ ਸਾਹਿਬ ਦਾ ਤੇ ਬਹੁਤ-ਬਹੁਤ ਇੱਕ ਵਾਰੀ ਫਿਰ ਬਹੁਤ-ਬਹੁਤ ਮੁਬਾਰਕ ਹੈ ਗੁਰੂ ਨਾਨਕ ਕਾਲਜ ਫਰਵਮੈਂ ਬੰਗਾ ਦੇ ਅਸੀਂ ਗੇਟ ਤੇ ਖੜੇ ਆ ਗੁਰੂ ਨਾਨਕ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਆਗਮਨ ਦੀ ਖੁਸ਼ੀ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਜਿਹੜਾ ਉਹ ਕੀਤਾ ਜਾ ਰਿਹਾ ਸਾਰਾ ਸਮੂਹ ਵਿਦਿਆਰਥੀ ਮੈਨੇਜਮੈਂਟ ਤੇ ਸਟਾਫ ਵੱਲੋਂ ਇਹ ਉਪਰਾਲਾ ਹਰ ਸਾਲ ਕੀਤਾ ਜਾਂਦਾ ਤੇ ਇਸ ਗੁਰਪੁਰਬ ਨੂੰ ਅਸੀਂ ਬਹੁਤ ਊਮਤਾਂ ਦੇ ਨਾਲ ਮਨਾਉਂਦੇ ਆ ਕਿਉਂਕਿ ਸਾਡੇ ਕਾਲਜ ਦਾ ਨਾਮ ਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਉੱਤੇ ਰੱਖਿਆ ਗਿਆ ਇਸ ਕਰਕੇ ਅਸੀਂ ਇਸ ਗੁਰਪੁਰਬ ਨੂੰ ਹਰ ਸਾਲ ਹੀ ਮਨਾਉਂਦੇ ਹਾਂ ਤੇ ਹੁਣ ਜਿਹੜਾ ਨਗਰ ਕੀਰਤਨ ਆ ਰਿਹਾ ਉਸ ਦੇ ਸਵਾਗਤ ਲਈ ਹੀ ਸਾਰੇ ਖੜੇ ਨੇ ਰੋਟਰੀ ਕਲੱਬ ਵੱਲੋਂ ਸਾਡੇ ਕਾਲਜ ਦੇ ਗੇਟ ਦੇ ਉੱਤੇ ਇਹ ਖਾਸ ਵਿਸ਼ੇਸ਼ ਉਪਰਾਲਾ ਕੀਤਾ ਗਿਆ ਇਹ ਸਾਰਾ ਕੁਝ ਉਹਨਾਂ ਵੱਲੋਂ ਹੀ ਅਰੇਂਜਮੈਂਟਸ ਨਾਲ ਸਾਡੇ ਕਰਵਾਏ ਗਏ ਨੇ ਇਸ ਲਈ ਅਸੀਂ ਸਾਰੀ ਮੈਨੇਜਮੈਂਟ ਸਟਾਫ ਤੇ ਵਿਦਿਆਰਥੀਆਂ ਵੱਲੋਂ ਤਹਿ ਦਿਲੋਂ ਉਹਨਾਂ ਦੇ ਧਨਮਤ ਨਕ ਦੇਵ ਜੀ ਦਾ ਇਹ ਵੱਲੋਂ ਵੀ ਸੁਨੇਹਾ ਸੀ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ ਇਸ ਲਈ ਅਸੀਂ ਕੁੜੀਆਂ ਨੂੰ ਸਿਰਫ ਇਹੀ ਸੁਨੇਹਾ ਦੇਣ ਜਾਂਦੇ ਆ ਕਿ ਉਹ ਵੀ ਪੜ੍ਹ ਲਿਖ ਕੇ ਇਸ ਕਾਲਜ ਤੋਂ ਵਧੀਆ ਵਿਦਿਆ ਲੈ ਕੇ ਵਧੀਆ ਆਪਣੇ ਪੈਰਾਂ ਉੱਤੇ ਖੜੇ ਹੋਣ ਤਾਂ ਕਿ ਜਿਹੜਾ ਸਾਡੇ ਗੁਰਮਾ ਪੀਰਾਂ ਨੇ ਸਾਨੂੰ ਸੁਨੇਹਾ ਦਿੱਤਾ ਹੈ ਉਹਨਾਂ ਦੇ ਅਸੀਂ ਦੱਸੇ ਹੋਏ ਰਾਹ ਤੇ ਚੱਲ ਸਕੀਏ ਤੇ ਸਾਡੇ ਜਿਹੜੇ ਵਿਦਿਆਰਥੀ ਨੇ ਉਹ ਵੀ ਆਪਣਾ ਜੀਵਨ ਸਫਲਾ ਕਰ ਸਕੋ ਅਨਗਰੇਵ ਜੀ ਪੰਸਾ ਸ਼ਮਨ ਜੀ ਗੁਰਪੁਰਵ ਦੀਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈ। ਧੰਨਵਾਦ। I'm yeah. yeah. yeah.